ਹਾਂਜੀ, ਆਪਾਂ ਸਿੰਘ ਸਾਹਿਬ ਨਾਲ ਗੱਲ ਕਰਦੇ ਹਾਂ ਪੰਜਾਬੀ 'ਚ ਤੇ ਇਹਨਾਂ ਨੇ ਜਵਾਬ ਦੇਣੇ ਆ ਚੀਨੀ 'ਚ। ਕੈਂਟਨੀਜ਼ ਕਿ ਮੈਂਡਰਿਨ?
ਕੈਂਟਨੀਜ਼।
Cantonese, okay.
廣東話。
ਹਾਂਜੀ, ਆਪਣਾ ਨਾਮ ਦੱਸੋ ਜੀ।
ਮੇਰਾ ਚੀਨੀ ਚ ਨਾਮ ਥੋੜੋ, ਪਰ ਉਹ ਸਕੂਲੇ ਕਹਿੰਦੇ ਹੁੰਦੇ ਸੀ ਕੰਮਨ।
ਨਾ ਚੀਨੀ 'ਚ ਚੀਨੀ ਵਾਲਾ ਹੀ। ਹਾਂਜੀ।
ਕੰਮਨ ਨੂੰ ਹੀ ਟੀਚਰ ਨੇ ਰੱਖਤਾ ਸੀਗਾ।
ਕੰਮਨ, ਹਾਂਜੀ।
ਗੋਲਡਨ ਸਮਥਿੰਗ।
ਹਾਂਜੀ, ਤੁਹਾਡਾ ਜਨਮ ਕਦੋਂ ਹੋਇਆ?
我點解要同你講？
ਕਿੱਥੇ ਹੋਇਆ?
香港，香港。
ਕਿੰਨੇ ਸਾਲ ਤੁਸੀਂ hongkong ਰਹੇ?
24年。
ਠਹਿਰ ਜਾਓ, ਤੁਹਾਡੀ ਚੀਨੀ ਸੁਣ ਕੇ ਮੇਰੀ ਪੰਜਾਬੀ ਵੀ ਜਾਂਦੀ ਲੱਗੀ।
24 廿。
ਹਾਂਜੀ, ਕੀ ਕੰਮ ਕਿੰਨਾ ਪੜ੍ਹੇ ਤੁਸੀਂ ਉੱਥੇ?
我讀喺香港，香港電腦點講啊？ <laughs> 啊，做軟件，讀係關於電腦嘅，computing。香港電腦乜 institute 唔知點講。 <laughs> 你ਚੀਨੀ ਚ ਗੱਲ ਜਿਹੜੀ ਨਹੀਂ ਬਣਨੀ।
ਤੇ ਹਾਂਜੀ, ਤੁਹਾਨੂੰ hongkong 'ਚ ਰਹਿਣਾ ਵਧੀਆ ਲੱਗਦਾ ਸੀ ਕਿ ਤੁਹਾਨੂੰ ਇੱਥੇ ਕੈਨੇਡਾ 'ਚ ਵਧੀਆ ਲੱਗਦਾ ਰਹਿਣਾ?
ਦੋਨੋਂ ਹੀ ਵਧੀਆ ਮੈਨੂੰ ਲੱਗਦਾ।
ਨਹੀਂ, ਸਭ ਤੋਂ ਜ਼ਿਆਦਾ ਸੋਹਣਾ ਕਿੱਥੇ ਲੱਗਦਾ?
ਜਿਵੇਂ ਹੁਣ ਚੀਨੀ ਚ ਰਹਿਣਾ, ਮੈਨੂੰ ਕੋਈ ਏਦਾਂ ਦੀ ਪ੍ਰੋਬਲਮ ਉੱਥੇ ਰਹਿਣਾ ਉੱਥੇ ਵੀ।
ਨਹੀਂ, ਜੇ ਤੁਹਾਡੇ ਹੁਣ ਹੱਥ 'ਚ ਹੋਵੇ ਵੀ ਹਾਂ ਮੈਂ ਇੱਥੇ ਰਹਿਣਾ ਜਾਂ ਉੱਥੇ, ਕਿੱਥੇ ਰਹੋਗੇ?
ਇਸ ਟਾਈਮ ਹੁਣ ਗਿੱਝ ਗਏ ਕੈਨੇਡਾ, ਮਤਲਬ ਬੱਚੇ ਇੱਥੇ ਆ ਕੈਨੇਡਾ, ਹੁਣ ਫਿਰ ਕੈਨੇਡਾ ਹੀ ਵਧੀਆ ਲੱਗਦਾ।
ਅੱਛਾ, ਕੈਨੇਡਾ ਹੀ ਰਹਿਣਾ, ਹਾਂ ਠੀਕ ਹੈ, ਓਕੇ। ਹਾਂਜੀ, ਓਕੇ।
ਪਰ hongkong ਵੀ ਵਧੀਆ ਬਹੁਤ ਆ ਰਹਿਣ ਨੂੰ।
ਖਾਣ ਲਈ ਕੀ ਵਧੀਆ ਉੱਥੇ hongkong ਦੇ ਵਿੱਚ ਖਾਣਾ ਕੀ ਮਸ਼ਹੂਰ ਆ?
hongkong ਵਿੱਚ ਬਹੁਤ ਕੁਝ ਮਸ਼ਹੂਰ ਆ ਉੱਥੇ, ਸਟਰੀਟ ਫੂਡ ਵੀ ਬਹੁਤ ਮਸ਼ਹੂਰ ਆ, ਜਿਵੇਂ ਯੂਤਾਨ ਵਗੈਰਾ ਹੋ ਗਏ, ਛੋਂਗ ਫਨ ਹੋ ਗਏ, ਹੋਰ ਇਦਾਂ ਦਾ ਸਟਰੀਟ ਫੂਡ ਆ ਜਿਹੜਾ ਜਿਵੇਂ ਆਪਣੇ ਡਿਮਸਮ ਕਹਿ ਦਿੰਦੇ ਆ ਇੱਥੇ ਆ, ਉਹਨੂੰ ਕੀ ਕਹਿੰਦੇ ਹੁੰਦੇ ਆ, ਟੀਮਸਮ ਇੱਕ ਹੁੰਦੇ ਆ, ਹਾ ਕਾਓ ਜਿਹੜੇ ਇੱਕ ਹੁੰਦੇ ਆ, ਸਿਉਮਾਈ, ਸਿਉਮਾਈ ਬਹੁਤ ਸਵਾਦ ਆ।
ਕੀ ਕਹਿੰਦੇ ਉਹਨੂੰ? ਹੂੰ ਹੂੰ।
ਸੋ ਇਦਾਂ ਦੇ ਸਟਰੀਟ ਫੂਡ ਵੀ ਹੈਗੇ ਆ, ਹੋਰ ਵਧੀਆ ਖਾਣੇ ਵੀ ਹੈਗੇ ਆ, ਛਾਓ ਫਾਨ ਹੋ ਗਿਆ, ਜਿਵੇਂ ਸੁਕਮਾਈ ਕਲੱਬ ਫਾਨ, ਹੋਰ ਇਦਾਂ ਦੇ ਕਾਲੇ ਕਾਈ ਫਾਨ, ਹੋਰ ਚੂ ਮੈਂ ਹੱਕ ਚਿਊ ਚਿਊ ਪਾ ਛਾਸਿਊ ਫਾਨ ਸਭ ਤੋਂ ਬੈਸਟ ਆ।
ਹਾਂਜੀ, ਤੁਹਾਡੇ hongkong ਦੇ ਵਿੱਚ ਕਿਹੜੇ ਤਿਉਹਾਰ ਮਨਾਏ ਜਾਂਦੇ, ਜਿੱਦਾਂ ਆਪਣੇ ਇੰਡੀਆ ਦੇ ਵਿੱਚ ਦੀਵਾਲੀ, ਆਪਾਂ ਵਿਸਾਖੀ ਸਿੱਖਾਂ ਦਾ।
ਔਰ 燈籠ਮਨਾਉਂਦੇ ਆ, ਲੌਂਗ ਲੀਨ ਮਨਾਉਂਦੇ ਆ, ਹੋਰ ਤੁੰਗ ਛਾਓ ਜਿਹੜਾ ਹੁੰਦਾ ਡਰੈਗਨ ਬੋਟ ਮਨਾਉਂਦੇ ਆ। ਇੱਕ ਲੈਂਟਨ ਫੈਸਟੀਵਲ ਹੁੰਦਾ, ਇੱਕ ਹੋਰ ਵੀ ਇਹਨਾਂ ਦਾ ਚੀਨੀਆਂ ਦਾ ਦਿਨ ਹੁੰਦਾ, ਡਰੈਗਨ ਡਾਂਸ ਕਹਿਣ ਲੱਗਿਆ ਸੀਗਾ, ਲਾਇਨ ਡਾਂਸ, ਲਾਇਨ ਡਾਂਸ ਹੁੰਦਾ।
ਹਾਂਜੀ। ਹਾਂਜੀ, ਲਾਇਨ Dance, okay.
ਹਾਂ, ਲੈਸੀਆਂ ਵੰਡਦੇ ਆ ਉਹਦੇ 'ਚ ਪੈਸੇ ਪਾ ਕੇ।
ਹਾਂਜੀ।
ਸੋ ਬਹੁਤ ਉਹਨਾਂ ਦੇ ਵੀ ਹੈਗੇ ਆ ਲਾਈਕ ਤੂੰ ਛਾਊ ਚੀ ਤੱਕ ਹੁੰਦੀ ਆ, ਪਤਾ ਨਹੀਂ ਕਿਹੜੀ, ਹੋਰ ਬਹੁਤ ਤਰ੍ਹਾਂ ਦੇ ਆ।
ਅੱਛਾ।
ਪਰ ਮੇਨ ਮੇਨ ਇਹੀ ਆ ਲੈਂਟਰਨ ਵਾਲਾ।
ਤੇ ਆਪਣੇ ਲੋਕ ਕਿੰਨੇ ਕੁ ਆ ਉੱਥੇ? ਗੁਰਦੁਆਰਾ ਸਾਹਿਬ ਹੈ? ਕਿੰਨੇ ਗੁਰਦੁਆਰਾ ਸਾਹਿਬ?
ਗੁਰਦੁਆਰਾ ਸਾਹਿਬ ਸਭ ਤੋਂ ਪੁਰਾਣਾ, ਮਤਲਬ ਮੈਂ ਕਹਿੰਦਾ ਇੰਡੀਆ ਤੋਂ ਬਾਹਰ ਗੁਰਦੁਆਰਾ ਸਾਹਿਬ ਇੱਕੋ ਹੀ ਆ, ਮਤਲਬ 1901 ਦਾ ਬਣਿਆ ਹੋਇਆ।
ਕਿੰਨੇ ਗੁਰਦੁਆਰੇ ਉੱਥੇ?
ਸੋ ਬਹੁਤ ਪੁਰਾਣਾ, ਕੋਮਾਗਾਟਾ ਮਾਰੂ ਉੱਥੋਂ ਦੀ ਨਿਕਲਿਆ, ਹੋਰ ਇਦਾਂ ਦੇ ਬਹੁਤ ਹਿਸਟਰੀ ਆ।
ਅੱਛਾ, ਕਾਫੀ ਪੁਰਾਣਾ ਹੈ 1900। ਅੱਛਾ, ਨਹੀਂ, ਇੱਕੋ ਹੀ ਗੁਰਦੁਆਰਾ ਸਾਹਿਬ ਪੂਰੇ hongkong ਦੇ ਵਿੱਚ?
ਸ਼ੰਘਾਈ 'ਚ ਵੀ ਹਿਸਟਰੀ ਆ, ਇੱਕੋ ਹੀ ਆ। ਹੁਣ ਪਤਾ ਨਹੀਂ, ਕਹਿੰਦੇ ਆ ਕਿ ਸ਼ਾਇਦ ਇੱਕ ਏਅਰਪੋਰਟ ਵੱਲ ਉੱਧਰ ਵੀ ਇੱਕ ਬਣਾਇਆ, ਪਤਾ ਨਹੀਂ ਉਹ ਮਤਲਬ ਹਜੇ ਚੱਲਿਆ ਨਹੀਂ ਬਾਹਲਾ ਹਜੇ।
ਹਾਂਜੀ।
I don't know honestly, ਮੈਂ ਉੱਥੇ ਰਿਹਾ ਨਹੀਂ ਹੁਣ ਇੰਨੇ ਸਾਲ ਹੋ ਗਏ।
ਹੂੰ ਹੂੰ ਕਿੰਨੇ ਸਾਲ ਹੋ ਗਏ ਇੱਥੇ ਆਇਆਂ ਨੂੰ?
ਦੇਖ ਲਓ, 24 ਕੁ ਸਾਲਾਂ ਦਾ ਮੈਂ ਇੱਧਰ ਆ ਗਿਆ ਸੀਗਾ।
ਹੁਣ ਕਿੰਨੇ ਸਾਲ ਦੇ ਹੋ ਗਏ?
ਮਤਲਬ 44 ਉਹਦੇ ਹੋਣ ਵਾਲੇ, 20 ਸਾਲ ਹੋ ਚੱਲੇ ਬਸ ਇੱਧਰ ਆਏ ਨੂੰ।
20 ਸਾਲ ਹੋ ਗਏ, ਠੀਕ ਆ। ਹਾਂਜੀ, ਹੋਰ ਸੁਣਾ ਦਿਓ ਕੋਈ hongkong ਦੀ ਗੱਲਬਾਤ ਹੈ।
24 ਸਾਲ ਉੱਧਰ, 20 ਸਾਲ ਇੱਧਰ ਹੋ ਜਾਣੇ ਆ।
ਉੱਥੇ ਦੇ ਲੋਕ ਚੰਗੇ ਪਿਆਰ ਕਰਨ ਵਾਲੇ ਕਿ ਕਿੱਦਾਂ?
ਠੀਕ ਆ, ਨਾਰਮਲ ਠੀਕ ਆ, ਮਤਲਬ ਇੱਦਾਂ ਨਹੀਂ, ਮਤਲਬ ਥੋੜ੍ਹਾ ਜਿਹਾ ਮੂੰਹ ਤੇ ਕਈ ਵਾਰ ਊਈਂ ਅੱਗੇ ਕਹਿ ਦਿੰਦੇ ਹੁੰਦੇ ਸੀ ਥੋੜ੍ਹਾ ਜਿਹਾ, ਇੱਥੇ ਵੀ ਰੇਸਿਸਟ ਹੁੰਦੇ ਸੀਗੇ ਉੱਥੇ ਵੀ, ਹੁਣ ਨਹੀਂ ਇੰਨਾ ਮਤਲਬ ਹੈਗਾ, ਮਾੜਾ ਮੋਟਾ ਤਾਂ ਹੁੰਦਾ ਹੀ ਆ ਸਾਰੇ ਪਾਸੇ you know.
ਹਾਂਜੀ, ਉਹ ਤਾਂ ਹਰ ਜਗ੍ਹਾ ਹੀ ਹੁੰਦੇ ਆ ਜੀ ਚੰਗੇ ਮਾੜੇ ਲੋਕ। ਹੂੰ ਹੂੰ ਸਾਰੇ ਹਰ ਇੱਕ ਦੇ।
ਉਹ ਥੋੜ੍ਹਾ ਐਂ ਮੂੰਹ ਤੇ ਕਹਿ ਦਿੰਦੇ, ਪਰ ਉਹਨਾਂ ਦੇ ਦਿਲ ਦੁਲ 'ਚ ਨਹੀਂ ਇੰਨਾ ਕੁਛ ਹੁੰਦਾ।
ਹੂੰ ਹੂੰ।
ਪਰ ਉਹ ਵੈਸੇ ਵੀ ਆਪਣਾ ਥੋੜ੍ਹਾ ਉੱਥੇ ਨਾ ਆਪਣੇ ਪੰਜਾਬੀ ਜਿਹੜੇ ਸ਼ੁਰੂ 'ਚ ਗਏ ਸੀਗੇ ਉੱਥੇ ਪੁਲਿਸ ਵਿੱਚ ਸੀਗੇ ਬਾਹਲੇ, ਜਿਵੇਂ ਬ੍ਰਿਟਿਸ਼ ਵੱਲੋਂ ਗਏ ਸੀਗੇ ਜਾਂ ਸ਼ੰਘਾਈ ਤੋਂ ਇੱਦਾਂ ਮਤਲਬ ਗਏ ਸੀਗੇ, ਉਹ ਮਤਲਬ ਉਹਨਾਂ ਦਾ ਰੋਹਬ ਸੀਗਾ।
ਹਾਂਜੀ। ਹਾਂਜੀ।
ਉੱਦਾਂ ਵੀ ਫਿਜ਼ੀਕਲੀ ਥੋੜ੍ਹਾ ਪੰਜਾਬੀ ਤਕੜੇ ਆ ਮਤਲਬ ਦੇਖਣ ਨੂੰ। ਹੁਣ ਤਾਂ ਚਲੋ ਉੱਥੇ ਦੇ ਵੀ ਬਹੁਤ ਤਕੜੇ ਹੋ ਗਏ, ਲੰਬੇ ਜਵਾਨ ਹੋ ਗਏ ਚੀਨੇ ਵੀ ਬਹੁਤ।
ਹੂੰ ਹੂੰ। ਹੂੰ ਹੂੰ।
ਸੋ ਪਹਿਲਾਂ ਥੋੜ੍ਹਾ ਹੁੰਦਾ ਸੀ ਮਤਲਬ ਪੰਜਾਬੀਆਂ ਦਾ ਰੋਹਬ ਜਿਹੜਾ ਮਤਲਬ।
ਕੰਮ ਕਾਰ ਉੱਥੇ ਕੀ ਜਿੱਦਾਂ ਜ਼ਿਆਦਾ?
ਕੰਮ ਕਾਰਜ ਹਾਂ, ਸੋਫਟਵੇਅਰ ਦਾ ਕਰਦਾ ਰਿਹਾ ਤੇ ਮੈਂ ਉੱਥੇ ਗ੍ਰੈਜੂਏਟ ਹੋ ਕੇ ਉੱਥੇ ਵੀ ਮੈਂ ਸੋਫਟਵੇਅਰ ਦਾ ਕੰਮ ਕੀਤਾ।
ਤੁਸੀਂ ਕੰਮ ਕਰਦੇ ਸੀ ਉੱਥੇ? ਓਕੇ। ਹਿਸਾਬ ਕਿਤਾਬ ਕਿੱਦਾਂ, ਜਿੱਦਾਂ ਗੱਡੀਆਂ ਬੱਸਾਂ ਕਿੱਦਾਂ ਮਤਲਬ?
ਉੱਥੇ ਗੱਡੀ ਇੰਨੀ ਲੋੜ ਨਹੀਂ ਗੀ, ਉਹਦੇ ਰੱਖਣ ਨੂੰ ਰੱਖੀ ਫਿਰਦੇ ਬਹੁਤ ਦੁਨੀਆ ਵੀ, ਪਰ ਲੋੜ ਨਹੀਂ ਇੰਨੀ, ਮਤਲਬ ਉੱਥੇ ਬੱਸਾਂ ਹੀ ਇੰਨੀਆਂ ਜ਼ਿਆਦੇ ਆ, ਟ੍ਰੇਨਾਂ ਟਰੇਮਾਂ, ਮਤਲਬ ਇੱਕ ਘੰਟੇ 'ਚ ਬੰਦਾ hongkong ਦੇ ਇੱਕ ਪੁਆਇੰਟ ਤੋਂ ਦੂਜੇ ਪੁਆਇੰਟ ਜਿੱਥੇ ਮਰਜ਼ੀ ਪਹੁੰਚ ਸਕਦਾ, ਘੰਟਾ ਸਵਾ ਘੰਟੇ 'ਚ।
ਹੂੰ ਹੂੰ। ਸਰ ਜਾਂਦਾ ਬੱਸਾਂ 'ਚ ਹੀ। ਹੂੰ। ਸੱਚੀ? ਅੱਛਾ।
ਹਾਂ, ਦੂਰ ਤੋਂ ਦੂਰ ਵੀ, ਮਤਲਬ ਇੰਨਾ ਕੋਈ ਔਖਾ ਕੰਮ ਨਹੀਂ।
ਇਲਾਕਾ ਕਿੱਦਾਂ, ਬਿਲਡਿੰਗਾਂ ਹੈ ਨਾ ਜ਼ਿਆਦਾ, ਮੈਨੂੰ ਲੱਗਦਾ ਤੁਸੀਂ ਦਿਖਾਇਆ ਸੀ।
ਬਿਲਡਿੰਗ ਜੰਗਲ ਆਫ ਕੰਕਰੀਟ ਕਹਿੰਦੇ ਆ, ਬਿਲਡਿੰਗਾਂ ਹੀ ਬਿਲਡਿੰਗਾਂ ਸਾਰੇ ਪਾਸੇ, ਮਤਲਬ ਸੋਹਣੀਆਂ ਪਹਾੜ ਵੀ ਹੈਗੇ ਆ, ਜਿਵੇਂ ਇੱਧਰ ਹੈਗੇ ਇਲਾਕੇ, ਪਹਾੜੀ ਇਲਾਕੇ ਵੀ ਬਹੁਤ ਸੋਹਣੇ ਹੈਗੇ ਆ, ਉੱਚੀਆਂ ਵੀ ਬਹੁਤ ਆ, ਦੁਨੀਆ ਤੋਂ ਸਭ ਤੋਂ ਉੱਚੀਆਂ ਵੀ ਰਹੀਆਂ ਹੋਈਆਂ ਬਿਲਡਿੰਗਾਂ।
ਹੂੰ ਹੂੰ। ਉੱਚੀਆਂ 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 ਬਿਲਡਿੰਗਾਂ ਜ਼ਿਆਦਾ ਵੱਡੀਆਂ। ਤੁਸੀਂ ਉੱਪਰ ਰਹਿੰਦੇ ਸੀ ਕਿ ਥੱਲੇ?
ਮੈਂ ਮੋਸਟਲੀ ਪੱਕੌਕ ਰਿਹਾ, ਨਾਰਥ ਪੁਆਇੰਟ, ਤੇ ਉਹ ਥੱਲੇ ਹੀ ਸੀ, ਮਤਲਬ ਗਰਾਊਂਡ ਫਲੋਰ ਤੇ ਇੱਕ ਤਰ੍ਹਾਂ ਦਾ, ਮੈਂ ਥੋੜ੍ਹਾ ਉੱਚਾ ਸੀ, ਪਰ ਵਧੀਆ ਸੀ, ਇੰਨਾ ਬਾਹਲਾ ਪੌੜੀਆਂ ਲਿਫਟਾਂ ਚੜ੍ਹਨ ਦੀ ਲੋੜ ਨਹੀਂ ਪੈਂਦੀ ਸੀ।
ਹੂੰ ਹੂੰ। ਹਾਂਜੀ। ਠੀਕ ਆ। ਹੂੰ ਹੂੰ।
ਬਾਹਲੇ ਸਾਲ ਤਾਂ ਉੱਥੇ ਰਹੇ, 88 ਤੋਂ ਲੈ ਕੇ ਲਾ ਲਾ ਮੈਂ ਉੱਥੇ ਹੀ ਰਹੇ ਹਾਂ,
ਹਾਂਜੀ। ਤੇ ਹੁਣ ਕਿੰਨਾ ਚਿਰ ਹੋ ਗਿਆ ਤੁਹਾਨੂੰ ਉੱਥੇ ਗਿਆ ਨੂੰ?
86 ਤੋਂ ਪਤਾ ਨਹੀਂ।
hongkong?
ਹੁਣ 15 ਚ ਗਿਆ ਸੀ ਲਾਸਟ, ਨਹੀਂ 18 ਚ ਮੈਨੂੰ ਲੱਗਦਾ, 18 ਚ ਗਿਆ ਸੀ, ਹਾਂ 18 ਚ ਗਿਆ ਸੀ।
18 ਚ ਗਏ ਸੀਗੇ? 10 ਸਾਲ ਹੋ ਜੂਗੇ, 2 ਕੁ ਸਾਲਾਂ ਤੇ।
6 8 ਸਾਲ ਹੋ ਗਏ ਮੈਨੂੰ ਲੱਗਦਾ ਨਾ, 8 ਹੋ ਜਾਣੇ ਸਮਰ ਚ।
ਹਾਂਜੀ, 10 8 ਸਾਲ ਹੋ ਗਏ। ਹੂੰ ਹੂੰ।
ਸੋ ਯਾ ਚਿਰ ਹੋ ਗਿਆ ਗਿਆ ਨੂੰ।
ਚਲੋ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਆਪਣੇ ਸ਼ਹਿਰ ਬਾਰੇ ਦੱਸਿਆ, ਆਪਣਾ ਦੇਸ਼ ਦੇਸ਼ ਹੀ ਹੈ ਤੁਹਾਡਾ, hongkong ਬਾਰੇ ਦੱਸਣ ਬਾਰੇ।
ਹਾਂ, ਨਹੀਂ, ਬਹੁਤ ਸੋਹਣਾ। ਮੈਂ ਉੱਥੇ ਦਾ ਜੰਮਪਲ ਆ ਨਾ, ਮੈਂ ਉੱਥੇ ਦਾ ਜੰਮਿਆ, ਸੋ ਹੁੰਦਾ ਫਿਰ ਵੀ ਮਤਲਬ ਨਾ ਉੱਥੇ ਮਤਲਬ ਇੰਨਾ ਨਹੀਂ, ਹੁਣ ਚਿਰ ਹੋ ਗਿਆ ਗਏ ਨਹੀਂ, ਤੇ ਹਜੇ ਵੀ ਹੈਗੇ ਆ ਫੇਸਬੁੱਕ ਤੇ ਫਰੈਂਡ ਚੀਨੇ ਵੀ ਹੈਗੇ।
ਹਾਂਜੀ। ਹਾਂਜੀ।
ਫੁੱਟਬਾਲ ਖੇਡਦੇ ਖੇਡਦੇ ਰਹੇ ਆ, ਇਕੱਠੇ ਪੜ੍ਹਦੇ ਵੀ ਰਹੇ ਆ।
ਹੂੰ ਹੂੰ।
ਤੇ ਸੋ ਆਪਣਾ ਜਿਹੜਾ ਮੇਰਾ ਸਕੂਲ ਹੁੰਦਾ ਸੀ ਪਹਿਲਾਂ ਤਾਂ ਚਲੋ ਮੈਂ ਚਾਈਨੀਜ਼ ਸਕੂਲ 'ਚ ਵੀ ਗਿਆ, ਕਿੰਡਰਗਾਰਟਨ, ਪਰ ਜਿਹੜਾ ਮੇਨ ਸਕੂਲ ਸੀਗਾ ਉਹਨੂੰ ਸਰ ਐਲਿਸ ਕਦੂਰੀ ਸਕੂਲ, ਉਹ ਪੰਜਾਬੀਆਂ ਨੇ, ਇੰਡੀਅਨ ਨੇ ਹੀ ਫੰਡ ਕੀਤਾ ਸੀ।
ਪੰਜਾਬੀ ਨਿਆਣੇ ਹੁੰਦੇ ਸੀਗੇ ਨਾਲ ਪੜ੍ਹਦੇ ਸੀ? ਹਾਂਜੀ।
ਉਹ ਮਤਲਬ ਉੱਥੇ ਬਾਹਲੇ ਇੰਡੀਅਨ ਹੀ ਸੀ, ਪੰਜਾਬੀ। ਹੁਣ ਫਿਰ ਪਾਕਿਸਤਾਨੀ ਵਧਣ ਲੱਗ ਗਏ, ਫਿਰ ਹੋਰ ਵੀ ਆ ਗਏ, ਨੇਪਾਲੀ ਵਗੈਰਾ ਵੀ ਆ ਗਏ ਬਾਅਦ 'ਚ, ਜਦੋਂ ਅਸੀਂ ਛੱਡਤਾ, ਮਤਲਬ ਡਿਫਰੈਂਟ ਹੋ ਗਿਆ ਥੋੜ੍ਹਾ ਉਹ ਨਾ।
ਹੂੰ। ਅੱਛਾ, ਸਾਰੇ ਤਰ੍ਹਾਂ ਦੇ ਲੋਕ ਨਾ, ਹਾਂ, ਓਕੇ।
ਪਹਿਲਾਂ ਪੰਜਾਬੀ ਹੁੰਦੇ ਸੀ ਜ਼ਿਆਦਾ ਤਾਂ, ਮਤਲਬ ਇੰਡੀਅਨ ਪੰਜਾਬੀ ਮਤਲਬ, ਫਿਰ ਥੋੜ੍ਹੇ ਪਾਕਿਸਤਾਨੀ ਵਧਣ ਲੱਗ ਗਏ।
ਠੀਕ ਹੈ। ਨਹੀਂ, ਸਿੱਖ ਨਿਆਣੇ ਸੀਗੇ ਜਿੱਦਾਂ ਤੁਸੀਂ?
ਹਾਂ, ਜੂੜੇ ਵਾਲੇ ਉੱਥੇ ਸਾਰੇ ਆਲਮੋਸਟ ਜੂੜੇ ਵਾਲੇ ਹੁੰਦੇ ਸੀ ਪਹਿਲਾਂ, ਫਿਰ ਥੋੜ੍ਹਾ ਚੇਂਜ ਹੁੰਦਾ ਗਿਆ, ਹੁੰਦਾ ਗਿਆ, ਚੇਂਜ ਹੁੰਦਾ ਗਿਆ, ਹੁਣ ਪਤਾ ਨਹੀਂ ਉਹਦਾ।
ਅੱਛਾ। ਹੂੰ। ਠੀਕ ਆ।
ਹੂੰ। ਉਹ ਬਹੁਤ ਵਧੀਆ ਜਗ੍ਹਾ ਸੀ, 11 ਸਾਲ ਉੱਥੇ ਸਕੂਲ 'ਚ ਪੜ੍ਹੇ ਆ।
ਜਾਣੀ ਕਿ ਵਧੀਆ ਹੈ। ਹੂੰ
ਸੋ ਮਤਲਬ ਹੋਰ ਲੜਾਈਆਂ ਪੜ੍ਹਾਈਆਂ ਵੀ ਬਥੇਰਾ ਕੁਛ ਹੁੰਦਾ ਸੀ, ਇੰਟਰਸਟਿੰਗ ਸੀਗਾ।
ਹੂੰ ਹੂੰ। ਚਲੋ ਜੀ, ਹੋਰ ਕੋਈ ਗੱਲਬਾਤ?
ਤੂੰ ਨਹੀਂ ਗਈ ਨਾ hongkong?
ਨਹੀਂ, ਅਸੀਂ ਦੱਸਦੇ ਹਾਂ ਤੁਹਾਨੂੰ, ਸਾਡਾ ਮਹਾਰਾਸ਼ਟਰ, ਅਸੀਂ ਨਿੱਕੇ ਹੁੰਦੇ ਉੱਥੇ ਰਹੇ ਹਾਂ।
ਗੇੜਾ ਲਵਾਉਣਾ ਤੇਰਾ। ਤੂੰ ਦੱਸੀ ਫਿਰ ਕੱਲ ਨੂੰ ਤੇਰੇ ਤੇ ਬਣਾਉਣਾ।
ਨਹੀਂ, ਮੈਂ ਏਦਾਂ ਹੀ ਵਿੱਚ ਹੀ ਦੱਸ ਦੇਣਾ ਤੁਹਾਡੇ ਨਾਲ ਹੀ ਜੀ।
ਮੇਰੇ ਵੱਲ ਕਰਕੇ ਨਹੀਂ, ਮੈਂ ਤੇਰੇ ਵੱਲ ਕਰਦਾ।
ਯਾਰ ਤੁਹਾਡੇ ਵਾਲੀ ਕਿਉਂ? ਨਾ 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 ਨਾ, ਏਦਾਂ ਹੀ ਏਦਾਂ ਹੀ ਚੱਲੂ।
ਚੱਲ,
ਆਪਾਂ ਰਹੇ ਹਾਂ ਮਹਾਰਾਸ਼ਟਰ ਛੋਟੇ ਹੁੰਦੇ ਹੀ, ਡੈਡੀ ਮੇਰੇ ਉੱਥੇ ਰੇਲਵੇ ਦੀ ਜੌਬ ਕਰਦੇ ਸੀਗੇ।
ਜਨਮ ਕਿੱਥੇ ਦਾ ਤੇਰਾ?
ਮੇਰਾ ਜਨਮ ਹੈਗਾ ਪੰਜਾਬ ਦਾ ਜਲੰਧਰ ਜ਼ਿਲ੍ਹਾ ਤੇ ਪਿੰਡ ਫਲਪੋਤਾ।
ਕਲਕੱਤਾ, ਠੀਕ ਹੈ।
ਹਾਂਜੀ, ਮੇਰੇ ਭਰਾ ਦਾ ਵੀ ਉੱਥੇ ਦਾ ਜਨਮ ਆ ਤੇ ਮੇਰੀ ਭੈਣ ਦਾ ਜਨਮ ਹੈਗਾ ਨਾਗਪੁਰ ਅਜਨੀ, ਪਰ ਰਹੀ ਉਹ ਪਿੰਡ ਆ ਮੇਰੀ ਦਾਦੀ ਜੀ ਦੇ ਨਾਲ ਹਨਾ, ਫਲਪੋਤੇ ਪਿੰਡ।
ਹੂੰ। ਅੱਛਾ, ਠੀਕ। ਹੂੰ ਹੂੰ ਹੂੰ।
ਤੇ ਅਸੀਂ ਰਹੇ ਆ ਨਾਗਪੁਰ, ਹੈਗੇ ਅਸੀਂ ਪੰਜਾਬ ਦੇ ਜੰਮਪਲ, ਭੈਣ ਭਰਾ ਦੋਨੋਂ, ਮੰਮੀ ਡੈਡੀ ਉੱਥੇ ਸੀਗੇ ਤਾਂ ਉੱਥੇ ਸੀਗੇ, ਅਸੀਂ ਵੀ ਮਹਾਰਾਸ਼ਟਰ ਹਨਾ। ਫਿਰ ਵਿੱਚ ਹੀ ਡੈਡੀ ਕਦੇ ਸਾਨੂੰ ਇੱਥੇ ਛੱਡ ਦਿੰਦੇ ਸੀ ਪੰਜਾਬ, ਅਸੀਂ ਇੱਥੇ ਪੜ੍ਹ ਲਈਦਾ ਸੀ।
ਦੱਸਦੀਆਂ ਰੇਲਵੇ 'ਚ ਕਰਦੇ ਸੀ ਨਾ ਕੰਮ।
ਵਿੱਚ ਹੀ ਉੱਧਰ, ਹਾਂਜੀ, ਰੇਲਵੇ ਡਰਾਈਵਰ ਸੀਗੇ।
ਹੂੰ। ਫੌਜ 'ਚ ਵੀ ਰਹੇ ਮਤਲਬ ਨਾ।
ਤੇ ਹਾਂਜੀ ਹਾਂਜੀ। ਤੇ ਵਧੀਆ ਸੀਗਾ ਉੱਥੇ, ਬਹੁਤ ਵਧੀਆ ਲੱਗਦਾ ਹੁੰਦਾ ਸੀ ਸਾਨੂੰ।
ਹੂੰ। ਕਿੰਨਾ ਚਿਰ ਫਿਰ ਰਹੇ ਉੱਥੇ ਨਾਗਪੁਰ ਜਾਂ ਮਹਾਰਾਸ਼ਟਰ?
ਹਾਂਜੀ। ਅਸੀਂ 97 ਵਿੱਚ ਆ ਗਏ ਸੀ ਪੰਜਾਬ, ਡੈਡੀ ਰਿਟਾਇਰ ਹੋ ਗਏ ਸੀਗੇ 97 ਚ, ਹਾਂਜੀ।
ਅੱਛਾ, ਠੀਕ ਹੈ।
98 ਵਿੱਚ ਮੇਰੀ ਸਿਸਟਰ ਦਾ ਵਿਆਹ ਹੋਇਆ ਸੀਗਾ, ਹਾਂਜੀ।
ਹੂੰ।
ਫਿਰ ਆਪਾਂ ਆ ਗਏ, ਭੈਣ ਨੇ ਸਾਨੂੰ ਮੰਗਾਇਆ ਕੈਨੇਡਾ ਇੱਥੇ।
ਠੀਕ ਹੈ। ਓਕੇ।
2003 ਚ ਆ ਗਏ ਸੀ ਜੀ ਅਸੀਂ।
ਹੂੰ
ਹਾਂਜੀ, ਅੱਜ 19 ਤਰੀਕ ਆ।
ਹੂੰ।
ਅੱਜ ਦੇ ਦਿਨ ਮੇਰੀ ਭੈਣ ਪਹਿਲੇ ਦਿਨ ਮਤਲਬ ਪਹਿਲੀ ਵਾਰੀ ਕੈਨੇਡਾ ਆਈ ਸੀ ਸਿਸਟਰ ਮੇਰੀ ਅੱਜ ਦੇ ਦਿਨ, ਹਾਂਜੀ।
ਠੀਕ, ਵੈਰੀ ਗੁੱਡ,
ਤੇ 98 ਵਿੱਚ ਵਿਆਹ ਹੋਇਆ ਸੀ, 99 ਵਿੱਚ ਉਹ ਆ ਗਏ ਸੀਗੇ ਇੱਥੇ, ਹਾਂਜੀ।
ਵੈਰੀ ਗੁੱਡ, ਠੀਕ ਹੈ।
ਤੇ ਭੈਣ ਨੇ ਆਪਾਂ ਨੂੰ ਫਿਰ ਸਵਰਗ ਦਿਖਾਇਆ।
ਸਵਰਗ?
ਕੈਨੇਡਾ ਸਵਰਗ ਆ ਜੀ।
ਹੁਣ ਵੀ ਤੈਨੂੰ ਸਵਰਗ ਲੱਗਦਾ?
ਹਾਂ, ਬਿਲਕੁਲ, ਬਹੁਤ ਸੋਹਣਾ।
ਚਲੋ ਵਧੀਆ।
ਹਾਂਜੀ, ਇੱਥੇ ਹੀ ਰਹਿਣਾ ਮੈਂ ਤਾਂ ਸਾਰੀ ਲਾਈਫ।
ਹੂੰ।
ਹਾਂਜੀ, ਇੰਡੀਆ ਜਾਵਾਂਗੇ, ਮਹਾਰਾਜ ਦੇ ਦਰਸ਼ਨ, ਜਿਹਦਾ ਦਰਬਾਰ ਸਾਹਿਬ, ਅਨੰਦਪੁਰ ਸਾਹਿਬ ਸਾਰੇ ਹਨਾ, ਪੰਜ ਤਖਤ ਦਰਸ਼ਨ ਕਰਾਂਗੇ, ਪਰ ਰਵਾਂਗੇ ਇੱਥੇ ਆਪਾਂ।
ਨਹੀਂ, ਉਹ ਨਹੀਂ, ਕੈਨੇਡਾ ਸੋਹਣਾ ਬਹੁਤ ਆ, ਇਹ ਜੀ ਕੋਈ ਗੱਲ ਨਹੀਂ, ਸੋਹਣਾ ਬਹੁਤ ਆ, ਲਾਈਕ it's ਰੀਅਲੀ ਬਿਊਟੀਫੁਲ. ਨਹੀਂ, ਕੈਨੇਡਾ ਦੀ ਸੀਨਰੀ ਵਗੈਰਾ।
ਮੈਂ ਤਾਂ ਇੱਥੇ ਹੀ ਰਹਿਣਾ ਕੈਨੇਡਾ 'ਚ ਹੀ।
ਨੈਚੁਰਲ ਬਹੁਤ ਆ ਮਤਲਬ ਇੱਥੇ ਮਤਲਬ ਜਿਹੜੇ ਆਈਲੈਂਡਾਂ ਤੇ ਹੋਰ ਵੀ, ਮਤਲਬ ਇੱਥੇ ਤਾਂ ਚਲੋ ਹੁਣ ਲੌਗਿੰਗ ਵਗੈਰਾ ਕਰਤੀ ਆ, ਪਰ ਨੈਚੁਰਲ ਬਿਊਟੀ ਮਤਲਬ ਜਿਹੜੀ ਇੱਥੋਂ ਸੀਨਿਕ ਆ ਬਹੁਤ, ਵੈਦਰ ਵੀ ਬਹੁਤ ਵਧੀਆ।
ਹਾਂਜੀ। ਹਮ ਹਮ। ਸਭ ਤੋਂ ਸੋਹਣਾ ਬ੍ਰਿਟਿਸ਼ ਕੋਲੰਬੀਆ, ਤੁਹਾਨੂੰ ਪਤਾ?
ਪਤਾ ਮੈਨੂੰ, ਮੈਂ ਦੇਖਿਆ, ਮੈਂ ਤੁਹਾਨੂੰ ਦੱਸਦਾ, ਮੈਂ 6 ਸਾਲਾਂ ਦਾ ਸੀ ਜਦੋਂ 88 89 ਚ ਪਹਿਲੀ ਵਾਰ ਯੂਕੇ ਗਿਆ ਸੀ।
ਹੂੰ ਹੂੰ। ਹਾਂਜੀ।
ਸੋ ਫਿਰ ਮੈਂ ਆਸਟ੍ਰੇਲੀਆ ਵੀ ਦੇਖਿਆ, ਸਿਡਨੀ, ਮੈਲਬੌਰਨ ਦੇਖਿਆ। ਹੋਰ ਮੈਂ 2000 ਚ ਮੈਂ ਵੀ ਕੈਨੇਡਾ, ਅਮਰੀਕਾ ਦੇਖ ਕੇ ਆਇਆ ਸੀ।
ਹੂੰ ਹੂੰ।
ਫਿਰ ਮੈਂ ਦੁਬਾਰੇ ਪੜ੍ਹਨ ਗਿਆ ਸੀਗਾ ਫਿਰ 2000 ਪਹਿਲੀ ਵਾਰ, ਹਾਂ।
2000 ਕਿੰਨੇ ਚ? 2000 ਚ ਆਏ ਸੀ ਤੁਸੀਂ ਪਹਿਲੀ ਵਾਰੀ? ਮੈਂ 2003 ਚ ਆਈ ਸੀ।
ਪਰ ਮੈਂ 88 ਚ ਗਿਆ ਸੀ ਯੂਕੇ, ਰਾਈਟ?
ਹੂੰ ਹੂੰ।
ਫਿਰ 92 ਚ ਇੰਡੀਆ ਵੀ ਗਿਆ ਸੀਗਾ। ਸੋ ਇੰਡੀਆ ਵੀ ਬਹੁਤ ਸੋਹਣਾ, ਪੰਜਾਬ ਵੀ ਬਹੁਤ ਸੋਹਣਾ, ਪਰ ਇੱਥੇ ਥੋੜਾ ਨੈਚੁਰਲ ਜਿਵੇਂ ਕਾਫੀ ਸੋਹਣਾ, very beautiful compare to even many other places, like ਇਹ ਸਾਰਾ ਕੁਝ, ਓਸ਼ਨ ਵੀ ਹੈਗਾ, ਦਰਖਤ ਵੀ ਹੈਗੇ ਆ, ਸਾਰੇ ਤਰ੍ਹਾਂ ਦੇ ਮਤਲਬ ਹੈਗੇ ਆ, ਪਹਾੜ ਬਹੁਤ ਸੋਹਣੇ ਆ, ਲਾਈਕ ਬਹੁਤ ਸੋਹਣੇ ਪਹਾੜ ਆ।
ਹੂੰ ਹੂੰ। ਹਾਂਜੀ। ਪਹਾੜ ਦੇਖੋ ਕਿੰਨਾ ਹਰਿਆਲੀ ਹੈ ਨਾ। ਹਾਂਜੀ। ਹੁਣ ਹਾਂਜੀ, ਸਿਆਲਾਂ 'ਚ ਸਨੋ ਪਈ ਹੁੰਦੀ ਪਹਾੜਾਂ ਤੇ, ਬਹੁਤ ਸੋਹਣਾ ਲੱਗਦਾ।
ਸਭ ਤੋਂ ਜ਼ਿਆਦਾ ਫਰੈਸ਼ ਵਾਟਰ ਹੈ ਵੀ ਕੈਨੇਡਾ 'ਚ।
ਹਾਂਜੀ।
ਸੋ ਯਾ ਉਹ ਬਹੁਤ ਗੱਲੋਂ ਵਧੀਆ।
ਕਿੱਥੇ ਕਿੱਥੇ ਘੁਮਾਉਣਾ ਫਿਰ ਸਾਨੂੰ ਤੁਸੀਂ ਆਉਣ ਵਾਲੇ ਸਮੇਂ 'ਚ?
ਹਾਂ, ਇੱਕ ਗੱਲ ਮੈਨੂੰ ਥੋੜਾ ਜਿਹਾ ਹੈ, ਮਤਲਬ ਬੀਚ ਥੋੜੇ ਹੋਰ ਡਿਫਰੈਂਟ ਆਏ ਇੱਥੇ ਨਾ, ਪੱਥਰ ਜਿਹੜੇ ਆ ਉਹ hongkong ਵਗੈਰਾ ਉਧਰ ਬੀਚ ਜ਼ਿਆਦਾ ਵਧੀਆ,
ਸੁਣਿਆ। ਉਦਾਂ ਹੀ ਲੱਗਦਾ ਤੁਹਾਨੂੰ।
ਪਰ ਹੈਗਾ ਇੱਥੇ ਜਿਵੇਂ ਟੋਫੀਨੋ ਵਗੈਰਾ ਹੈਗਾ, ਉਹ ਸਮੁੰਦਰ ਵੱਲ ਜਿਹੜੇ ਬੀਚ ਆ ਉਹ ਸੋਹਣੇ ਆ।
ਹੂੰ।
ਉਧਰ ਆਪਾਂ ਲਾਈਕ ਉਧਰ ਜਾਈਏ ਨਾ ਆਈਲੈਂਡ ਤੇ ਪਰਲੇ ਪਾਸੇ ਜਿੱਧਰ ਸਮੁੰਦਰ ਲੱਗਦਾ, ਉੱਥੇ ਮਿੱਟੀ ਸਿੱਧੀ ਆਉਂਦੀ ਆ, ਮਤਲਬ ਜਿੱਦਾਂ ਵੀ I don't know, ਜਿੱਦਾਂ ਵੀ ਨੇਚਰ ਦਾ ਹੈਗਾ ਸਿਸਟਮ, ਲਾਈਕ ਉੱਥੇ ਬੀਚ ਸੋਹਣੇ ਆ, ਮਿੱਟੀ।
ਹਾਂਜੀ। ਮੈਨੂੰ ਕਿੱਥੇ ਕਿੱਥੇ ਲੈ ਕੇ ਜਾਣਾ ਆਉਣ ਵਾਲੇ ਸਮੇਂ 'ਚ?
ਆਪਾਂ ਜਾਏ ਆ ਕਈ ਜਗ੍ਹਾ ਤੇ।
ਬਸ ਹੁਣ ਡਨ, ਹੁਣ ਕਿਤੇ ਨਹੀਂ ਜਾਣਾ?
ਨਹੀਂ, ਜਾਵਾਂਗੇ ਕੋਈ ਨਾ, ਯੂਰਪ ਦਾ ਵੀ ਗੇੜਾ ਮਹਾਰਾਜ ਕਿਰਪਾ ਕਰੂਗਾ।
ਜੇ ਹਿਸਾਬ ਨਾਲ ਗਿੱਟੇ ਤੇ ਗੁੱਟ ਦੁਖ ਰਹੇ, ਕਿੱਥੇ ਜਾ ਸਕਦੀ?
ਹਾਂ, ਕੰਮ ਕੁੰਮ ਜਦੋਂ ਵਧੀਆ ਚੱਲਣ ਲੱਗ ਗਿਆ, ਸਾਰਾ ਕੁਝ ਹੋ ਗਿਆ, ਫਿਰ ਕੋਈ ਨਾ।
ਜਾ ਨਹੀਂ ਸਕਦੀ ਮੈਂ ਤਾਂ, ਤੁਰ ਨਹੀਂ ਸਕਦੀ, ਕਿੱਦਾਂ ਕਰਾਂਗੇ?
ਕੋਈ ਨਾ, ਟੈਕਸੀ ਕਰਕੇ ਜਾਵਾਂਗੇ, ਤੈਨੂੰ ਉੱਥੇ ਪੈਦਲ ਥੋੜਾ ਭਜਾਉਣਾ।
ਨਹੀਂ, ਫਿਰ ਵੀ ਬੰਦਾ ਤਕੜਾ ਐਨ ਕਾਇਮ ਹੋਣਾ ਚਾਹੀਦਾ ਘੁੰਮਣ ਫਿਰਨ ਲਈ ਤਾਂ।
ਹੋ ਜਾ, ਖਾ ਪੀ ਤਗੜੀਆਂ ਚੀਜ਼ਾਂ, ਖਾਂਦੀ ਨਹੀਂ ਘਾਹ ਫੂਸ ਜਾਂ ਮਾੜਾ ਮਾੜਾ ਖਾ ਲੈਣੀ।
ਹੂੰ। ਚਲੋ, ਇਸ ਟੌਪਿਕ ਤੇ ਨਾ ਗੱਲ ਕਰੋ ਜੀ ਤੁਸੀਂ, ਕੋਈ ਹੋਰ ਗੱਲ ਕਰੋ।
ਹੋਰ ਕਿਹੜੇ ਟੌਪਿਕ ਤੇ?
ਕੋਈ ਵੀ।
ਚਲ ਹੁਣ ਬਸ ਕਰ।
ਨਾ ਬੋਲੋ ਹੁਣ, ਮਸੀਂ ਤਾਂ ਤੁਸੀਂ ਅੜਿੱਕੇ ਆਏ ਆ।
ਅੜਿੱਕੇ ਬੁਲਾ ਲਿਆ ਕਰ ਮੈਨੂੰ ਤਾਂ, ਕੋਈ ਗੱਲ ਨਹੀਂ, ਬੋਲਣ ਨੂੰ ਕੀ ਹੈ, ਜ਼ੋਰ ਲੱਗਦਾ।
ਤੁਸੀਂ ਤਾਂ ਕੰਪਿਊਟਰ ਰੂਮ 'ਚ ਵੜੇ ਹੁੰਦੇ ਆ, ਉੱਥੇ ਡੋਰ ਲਾ ਕੇ ਬਹਿ ਜਾਂਦੇ ਆ, ਬੰਦਾ ਬਾਹਰ ਖੜਕਾਉਂਦਾ ਖੜਕਾਈ ਜਾਏ।
5 ਮਿੰਟ ਨਹੀਂ ਬਹਿੰਦਾ, ਉਹਦੇ ਹੀ ਦਰਵਾਜ਼ਾ ਭੰਨਣ ਲੱਗ ਜਾਂਦੇ ਆ।
ਮਿੰਟ ਬਾਅਦ ਹੀ ਹੁੰਦਾ ਕੀ ਆ ਕੀ ਆ, ਜੇ ਬੰਦਾ ਖੜਕਾ ਦੇਵੇ, ਕੀ ਆ ਕੀ ਆ, ਟੁੱਟ ਕੇ ਪੈਂਦੇ ਤੁਸੀਂ।
ਉਹਦੇ ਆਈ ਆਈ ਕਾਕਾ ਕਹਿੰਦਾ ਹੁੰਦਾ ਡੈਡੀ ਡੈਡੀ। ਆਹੋ, 5 ਮਿੰਟ ਨਹੀਂ ਜੀ ਲੱਗਦਾ ਨਾ ਤੇਰਾ ਮੇਰੇ ਬਗੈਰ।
ਨਹੀਂ, ਕਿੱਥੇ ਜੀ ਲੱਗਦਾ?
5 ਮਿੰਟ ਵੀ ਬੰਦਾ ਕੰਮ ਕਰਨ ਚੱਲ ਜੇ ਉਦੋਂ ਹੀ ਬਸ।
ਕੰਮ ਕਰਨਾ, ਫਿਰ ਬੰਦੇ ਨੂੰ ਹੈਲਪ ਚਾਹੀਦੀ ਹੁੰਦੀ ਆ, ਤਾਂ ਹੀ ਬੰਦਾ ਸਾਦਾ ਬੰਦੇ ਆ ਬੰਦੇ ਦਾ ਫਾਇਦਾ ਹੀ ਤਾਂ ਆਇਆ ਜੇ ਕੋਲ ਆ।
ਤਾਂ ਫਿਰ ਮੈਂ ਰਾਤ ਨੂੰ ਲੇਟ ਪੈਂਦਾ, ਜਦੋਂ ਸੌ ਜਾਂਦੇ ਆ ਫਿਰ ਮੈਂ ਕੰਮ ਕਰਦਾ।
ਕੰਮ ਕੁਮ ਕਰਾਵੇ, ਹੈਲਪ ਕਰਾਵੇ ਬੰਦਾ।
ਹੂੰ
ਕਾਕਾ ਕਹਿੰਦਾ ਹੁੰਦਾ ਡੈਡੀ ਮਿਸ ਕਰਦਾ।
ਯਾ ਬੰਦੇ ਨੇ ਹੋਰ ਕੰਮ ਨਹੀਂ ਕਰਨਾ ਨਾ, ਬਾਹਰਲੇ ਨਹੀਂ ਕੋਈ ਕੁਛ ਨਾ ਕਰੇ ਬਸ।
ਨਹੀਂ, ਕਾਕਾ ਕਹਿੰਦਾ ਹੁੰਦਾ ਡੈਡੀ ਕਿੱਥੇ ਮਾਂ, ਡੈਡੀ ਕਿੱਥੇ?
ਹਾਂ, ਇਦਾਂ ਨਹੀਂ ਹੁੰਦਾ, ਹੋਰ ਵੀ ਬਥੇਰੇ ਕੰਮ ਕਰਨ ਵਾਲੇ ਆ।
ਹਾਂਜੀ, ਬਸ ਅੱਜ ਲਈ ਇੰਨਾ ਹੀ।
ਪਾਣੀ ਤਾਂ ਪੀ ਲੈਣ ਦੋ, ਇੰਨਾ ਬੁਲਾ ਕੇ ਹੁਣ ਪਾਣੀ ਵੀ ਨਹੀਂ ਪੀਣ ਦਿੰਦੀ।
ਪੀਓ ਪੀਓ ਪਾਣੀ।
ਨਹੀਂ, ਕੱਟ ਕੱਟ ਕੱਟ, ਚੱਲੂ ਏਦਾਂ ਹੀ ਚੱਲੂ ਜੀ, ਰੋ ਆ ਸਾਡਾ ਵਲੌਗ ਏਦਾਂ ਹੀ, ਕੋਈ ਕੱਟ ਕੁੱਟ ਨਹੀਂ ਹੋਣਾ, ਸਾਰਾ ਕੁਝ ਏਦਾਂ ਹੀ ਚੱਲੂ।
ਕੱਟ ਕਰ ਦੇ ਬਸ, ਪਾਣੀ ਤੋਂ ਬੰਦ। ਨਹੀਂ ਨਹੀਂ, ਬੰਦ ਕਰ, ਪਾਣੀ ਪੀਂਦਾ ਡੁੱਲ ਗਿਆ। ਬੁਲਾਈ
ਨਾ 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 ਨਾ, ਕੱਟ ਕੱਟ, ਇਹ ਕੋਈ ਡਰਾਮਾ ਥੋੜੀ, ਆਪਾਂ ਐਕਟਿੰਗ ਕਰਦੇ ਆ, ਜੋ ਹੈ ਸੋ ਹੈ, ਕਿੱਦਾਂ ਕਹਿੰਦੇ ਹੁੰਦੇ, ਅਸਲੀ ਆ।
ਡਰਾਮਾ ਹੀ ਆ,
ਹਾਂਜੀ, ਬੋਲੋ ਜੀ।
ਇਦਾਂ ਹੀ ਪਾਉਣਾ।
ਯੈਸ। ਹਾਂਜੀ, ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਸਾਡਾ ਵਧੀਆ ਲੱਗਿਆ ਹੋਣਾ। ਚਲੋ ਜੀ, ਮਿਲਦੇ ਆ ਕੱਲ ਨੂੰ ਇੱਕ ਨਵੇਂ ਵਲੌਗ ਦੇ ਨਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।